ਕਰਾਂਗੇ ਸਾਰੇ ਭਰਾਵਾਂ ਦਾ। ਉਧਰ ਸਾਡੀ ਜ਼ਿੰਦਗੀ ਦਾ ਮਾਣ ਹੈ ਹਨੀ ਜਵੰਦਾ ਕੈਨੇਡਾ ਮੇਰੇ ਵੀਰਿਓ, ਵਿੱਕੀ ਜਵੰਦਾ। ਗੱਲਾਂ ਹੁੰਦੀਆਂ ਭਰਾਵਾਂ ਦੀਆਂ, ਕਹਿੰਦੇ ਕੈਨੇਡਾ ਦੇ ਸਰੀ ਦੇ ਵਿੱਚ ਵੱਡੇ ਕਾਰੋਬਾਰ ਨੇ। ਕਹਿੰਦਾ ਵੀ ਨੈਕਸਟ ਮੰਥ ਦੇ ਵਿੱਚ ਵੱਡਾ ਖੇਡ ਮੇਲਾ ਕੁੰਭੜਵਾਲ ਦੀ ਧਰਤੀ ਤੇ ਹੋਵੇਗਾ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਤੇ ਕੋਟੜੇ ਦੀ ਕਹਿੰਦੇ ਪੀਤੂ ਖਿਡਾਰਨ ਦਾ, ਕਬੱਡੀ ਖਿਡਾਰਨ ਦਾ ਵੱਡਾ ਮਾਣ ਸਨਮਾਨ। ਤੇ ਕਹਿੰਦਾ ਵੀ ਸਤੌਜ ਦਾ ਤੇਰਾ ਵੀ ਵੱਡਾ ਮਾਣ ਹੋਵੇਗਾ। ਉਹ ਭਰਾ ਵੀ ਕਹਿੰਦੇ ਜੁੜੇ ਹੋਏ ਐ, ਵੱਡਾ ਧੰਨਵਾਦ ਆ। ਬਾਲਾਂ ਪਹੁੰਚਦੀਆਂ ਕਰਦੀ ਹੈ ਭਾਵੇਂ ਜ਼ਰੂਰ ਗਰਾਊਂਡ ਦੇ ਵਿੱਚ। ਸਾਹਮਣੇ ਲੈਫਟੀ ਹੈ, ਲੈ ਵੀ ਛੋਟੇ ਵੀਰ ਕਰੀਂ ਗੱਲ।
ਸਾਹਮਣੇ ਕਹਿੰਦੇ ਮੁੰਡਾ ਲੈਫਟੀ ਮੇਰੇ ਵੀਰੋ, ਰਾਏ ਕੋਟ ਵਾਲਾ ਪੈਂਦੀ ਬਾਲ ਦਾ ਸਾਹਮਣਾ ਕਰਨ ਲਈ ਜਿਹੜਾ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ ਬੀਟਨ ਵਾਲਾ ਮੁੰਡਾ ਖੇਡ ਦੇ ਮੈਦਾਨ ਵਿੱਚ ਬਾਲਾਂ ਕਰਦਾ ਨਜ਼ਰ ਆ ਰਿਹਾ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਸੋਹਣਾ ਖੇਡਿਆ ਸ਼ਾਟ, ਰਨ 6 ਦਾ ਵਾਧਾ ਜਿਹੜਾ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਕਰ ਦਿੱਤਾ ਮੇਰੇ ਵੀਰੋ। ਕਿ ਬੇਬੇ ਵਾਲੇ ਝਾਮੇ ਦਾ ਸਵਾਦ ਵੱਖਰਾ, ਰੀਝ ਨਾਲ ਕਦੇ ਨਾ ਨਿਭਾਉਣ ਚਾਚੀਆਂ। ਮਾਲਕ ਮੁਰੱਬਿਆਂ ਦੇ ਖੇਤੀ ਛੱਡ ਗਏ, ਯੂਰੀਏ ਦੇ ਕੱਟੇ ਚ ਲਿਆਉਣ ਪਾਥੀਆਂ। ਕਿ ਤਾਸ਼ ਕੁੱਟ ਹੋ ਗਿਆ ਏ ਵੇਟ ਏਰੀਆ, ਵੀ ਸੀਫਾਂ ਤੇ ਪਲੈਨਾਂ ਵਾਲੇ ਬੋਰ ਨਹੀਂ ਹੁੰਦੇ, ਕਿ ਲਿਮਟਾਂ ਤੇ ਚੱਕੀਆਂ ਨਾ ਜਾਣ ਇੱਜ਼ਤਾਂ, ਅਕਲਾਂ ਨੂੰ ਪੈਂਦੇ ਕਦੇ ਚੋਰ।
ਇਸ ਟੂਰਨਾਮੈਂਟ ਤੇ ਕੱਲਾ ਕੱਲਾ ਕਦਮ ਸਾਡੇ ਸਿਰ ਮੱਥੇ ਹੈ। ਸਾਡੇ ਦੋ ਬੁਲਾਰਿਆਂ ਦੇ ਵਿੱਚੋਂ ਇੱਕ ਬੁਲਾਰਾ ਜਿਹੜਾ ਗਰਾਊਂਡ ਤੋਂ ਬਾਹਰ ਹੈ, ਜਿਹੜਾ ਗਰਾਊਂਡ ਤੋਂ ਬਾਹਰ ਖੜਿਆ, ਕਿਉਂਕਿ ਮੈਚ ਦੌਰਾਨ ਕੋਈ ਡਿਸਟਰਬਿੰਗ ਨਾ ਆਵੇ, ਇਹਦੇ ਕਰਕੇ ਜੋ ਵੀ ਕੋਈ ਪੈਸੇ ਲਗਵਾ ਰਹੇ ਹੈ ਤੁਹਾਡਾ, ਉਹ ਮੇਰੀ ਬੇਨਤੀ ਹੈ ਵੀ ਉਹ ਬੁਲਾਰੇ ਕੋਲੇ ਜਾ ਕੇ ਜ਼ਰੂਰ, ਹਾਂ, ਬਾਹਰ ਜਿਹੜਾ ਉਹ ਜ਼ਰੂਰ, ਭਾਵੇਂ ਕੋਈ ਕਮੇਟੀ ਦਾ ਮੈਂਬਰ ਹੈ, ਭਾਵੇਂ
ਮੁਕਾਬਲਾ ਹੈ ਇੰਡੀਆ ਪਾਕ ਦੀ ਜੰਗ ਵਰਗਾ ਮੈਚ ਮੇਰੇ ਮਿੱਤਰੋ। ਵੀ ਲੱਤਾਂ ਰਹਿ ਗਈਆਂ, ਪਾਕਿਸਤਾਨ ਸਿਰ ਦੇ ਦਿੱਤਾ ਹਰਿਆਣੇ ਨੂੰ। ਇੱਕ ਵਾਰ ਵੱਢ ਹਿਮਾਚਲ ਲੈ ਗਿਆ, ਕਿਵੇਂ ਵੰਡਿਆ ਸਨਮਾਨੇ ਨੂੰ। ਕਿ ਨਕਸ਼ੇ ਉੱਪਰ ਦੇਖ ਕੇ ਰੋ ਪਿਆ
ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਵੇਖ ਕੇ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ। ਗੱਲਾਂ ਪੰਜਾਬ ਦੀਆਂ, ਆਹ ਬਾਲ ਕਮਾਲ ਦੀ ਹੈ, ਰਨ ਦੋ ਜੁੜ ਗਿਆ।
ਦੋ ਸਕੋਰਾਂ ਦੇ ਵਾਧੇ ਖੇਡ ਗਰਾਊਂਡ ਦੇ ਅੰਦਰ ਜੁੜੇ ਹੈ। ਜੇ ਡਾਟ ਲੱਗ ਜਾਂਦੀ ਤੇ 500 ਰੁਪਏ ਦਿੱਤਾ ਜਾਣਾ ਸੀਗਾ। ਵੱਖਰਾ ਨਜ਼ਾਰਾ ਹੈ, ਵੱਖਰਾ ਸਵਾਦ ਹੈ। ਇੰਡੀਆ ਪਾਕਿਸਤਾਨ ਦੀ ਜੰਗ ਵਰਗਾ ਮੈਚ।
5300 ਰੁਪਇਆ ਇਹਨੇ ਦਿੱਤਾ।
ਕ੍ਰਿਸ਼ਨ ਮੁੰਡਾ USA ਵੀ ਖੇਡਿਆ ਮੇਰੇ ਵੀਰੋ। ਖੇਡ ਗਰਾਊਂਡ ਦੇ ਅੰਦਰ ਪੈਂਦੀ ਹੋਈ ਬਾਲ, ਸਾਹਮਣੇ ਕਹਿੰਦੇ ਮੁੰਡਾ ਉਹ ਧਰਮਕੋਟੀਆ, ਧਰਮਕੋਟੀਆ ਮੁੜਦਾ ਪੈਣਾ, ਮੁੜਦਾ ਪੈਣਾ, ਮੁੜਦਾ ਪੈਣਾ।
ਪਹਿਲੀ ਬਾਲ ਤੇ ਆਊਟ ਹੋ।
ਓ ਹੁੱਲੇ ਹੁਲਾਰੇ।
ਹੋ ਗਈ ਹੈ ਦਰਸ਼ਨ ਲਾਲ ਜੀ, ਹੋ ਗਈ ਹੈ।
ਐਮਸੀ ਸਾਹਿਬ। ਓ ਹੁੱਲੇ ਹੁਲਾਰੇ, ਹੁੱਲੇ ਹੁਲਾਰੇ।
ਓਏ ਖੜਕਾ ਜਾਕਾਂ ਤੇ ਹੋਣਾ ਹੈ, ਸਵਾਦ ਵੱਜਣਾ ਹੈ, ਦੁਨੀਆ ਕੰਧਾਂ ਤੇ ਚੜ੍ਹ ਕੇ ਬਹਿ ਗਈ, ਐ ਸਵਾਦ ਵੱਜਿਆ ਹੋਇਆ ਹੈ।
ਐਨ ਦੁਨੀਆ ਕਹਿੰਦੇ ਮੇਰੇ ਮਿੱਤਰੋ ਢੱਕੋ ਢੱਕੀ ਕਹਿੰਦੇ ਜੁੜ ਗਈ ਅੱਜ ਦੇ ਖੇਡ ਮੇਲੇ ਦੇ ਨਾਲ। ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਫੇਰ ਤਿਆਰ ਬਰ ਤਿਆਰ ਹੈ। ਸਾਹਮਣੇ ਵੇਖਾਂਗੇ ਮੇਰੇ ਮਿੱਤਰੋ ਵੀ ਕੰਨੀਂ ਨੱਤੀਆਂ, ਸ਼ਰਬਤੀ ਅੱਖੀਆਂ, ਆਓ ਮੇਰੇ ਦਿਲਦਾਰ ਦੀਆਂ, ਦਿਲੋਂ ਲਿਸ਼ਕੋਰ ਪੈਂਦੀ ਮੇਰੇ ਮਿੱਤਰੋ। ਆਓ ਸਾਹਮਣੇ ਵੇਖਾਂਗੇ ਬਾਲ ਪਾਉਣ ਦੇ ਲਈ। ਉਹ ਕਹਿੰਦੇ ਮੇਰੇ ਵੀਰੋ ਤਿਆਰ ਬਰ ਤਿਆਰ ਹੈ, ਪੈਂਦੀ ਹੋਈ ਬਾਲ ਹੈ ਉਧਰਲੇ ਪਾਸੇ। ਆਓ ਖੇਡਿਆ ਸ਼ਾਟ ਮੇਰੇ ਮਿੱਤਰੋ, ਪਰ ਕੈਚ ਕਹਿੰਦੇ ਛੱਡ ਦਿੱਤਾ ਹੈ। ਪਹਿਲੀ ਬਾਲ ਤੇ ਵੀ ਚਾਂਸ ਆਇਆ ਸੀਗਾ ਤੇ ਚਾਰ ਹੋਏ ਹੈ, ਪਰ ਆਹ ਕੈਚ ਵੀ ਮੇਰੇ ਮਿੱਤਰੋ ਬਣਦਾ ਸੀ ਲੈ ਵੀ।
ਲਓ ਸ਼ੈਲੀ ਬਾਲ ਪਾਉਣ ਲਈ ਫੇਰ ਅੱਗੇ ਵੱਲ ਵਾਧਾ ਹੋਇਆ ਹੈ ਤੇ ਹੁਣ ਕੌਣ ਆ ਗਿਆ ਹੈ? ਇਹ ਹਰਮਨ ਹੈ ਮੇਰੇ ਵੀਰੋ। ਕਦੇ ਧੂਰੀ ਵਾਲੇ ਕਹਿੰਦੇ ਹਰਮਨ ਦੇ ਚਰਚੇ ਹੋਏ ਹੈ, ਪਰ ਆਹ ਮੁੰਡਾ ਕਹਿੰਦੇ ਹਰਮਨ ਧਰਮਕੋਟੀ ਹੈ। ਕੰਨੂ ਹੋਣਾਂ ਦੇ ਕਹਿੰਦੇ ਚੰਡੇ ਹੋਏ ਪੱਠੇ, ਰਵੀ ਹੋਣਾਂ ਦੇ ਚੰਡੇ ਹੋਏ ਪੱਠੇ ਜਿਹੜੇ ਕਹਿੰਦੇ ਖੇਡਦੇ ਨਜ਼ਰ ਆ ਰਹੇ ਹੈ। ਲਓ ਸਾਹਮਣੇ ਪੈਂਦੀ ਹੋਈ ਬਾਲ, ਲਓ ਸ਼ੈਲੀ ਵਾਲਾ ਮਾਰਿਆ ਕਹਿੰਦੇ ਖੇਡ ਗਰਾਊਂਡ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਪੈਂਦੀਆਂ ਨੇ ਬਾਲਾਂ 'ਚ ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ। ਆਓ ਸਾਰਾ ਖੜ੍ਹ ਖੜ੍ਹ ਕੇ। ਆਹ ਕਿਆ ਬਾਤ ਹੈ, ਬੜੀ ਸੋਹਣੀ ਫੀਲਡ ਕੀਤੀ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਵਿੱਚ। ਸ਼ਾਮਾਂ ਵੀ ਪੈ ਗਈਆਂ ਨੇ ਵੀ ਸ਼ਾਮਾਂ ਪੈਣ ਨੂੰ ਨੇ ਆਈਆਂ, ਅੱਜ ਕਿਹਨੂੰ ਮਿਲਣਗੀਆਂ ਵਧਾਈਆਂ। ਕਹਿਣ ਟੀਮਾਂ ਦੇ ਪਲੇਅਰ ਅਸੀਂ ਲਾਉਣੀ ਨਹੀਂ ਉਹ ਦੇਰ, ਦੇਣੇ ਜਿੱਤ ਵਾਲੇ ਝੰਡੇ ਅਸੀਂ ਗੱਡ ਮਿੱਤਰੋ। ਲੋਕੀ 19 ਸਾਲ ਦੀ ਤੇ ਕਹਿ ਦਈਏ ਮੇਰੇ ਵੀਰਿਓ, ਤੇ ਆਹ ਉਮਰ ਸਾਂਭਣੀ ਬੜੀ ਔਖੀ ਹੈ ਮੇਰੇ ਵੀਰਿਓ। 19ਵੀਂ ਦਾ ਅੱਧ ਦੀਆਂ ਗੱਲਾਂ ਹੁੰਦੀਆਂ। ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਫੇਰ ਤਿਆਰ ਹੈ। ਆਹ ਬਾਲ ਤੇ ਲੈ ਵੀ ਕਾਲੂ ਛੱਕਾ ਚਾਹੀਦਾ ਹੀ ਚਾਹੀਦਾ ਹੈ। ਏ ਬੱਲੇ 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 ਬੱਲੇ। ਆਹ ਸੀਜ਼ਨ ਹੈ। ਹਾਂ, ਉਹੀ ਪੁੱਛਦੇ ਆ ਵੀ ਦੱਸੋ ਕੀ ਸਿਸਟਮ ਹੈ ਇਹ। ਹੁਣ ਤੇ ਬਾਹਰਲੇ ਅੰਪਾਇਰ ਲਾਏ ਆ। ਓਏ ਹੁਣ ਆ ਜਾਓ।
ਬੱਲੇ, ਬੱਲੇ, ਬੱਲੇ।
ਆਏ ਹਾਏ, ਆਏ ਹਾਏ, ਆਏ ਹਾਏ, ਨੋਟਾਂ ਦੀ ਬਰਸਾਤ।
ਨੋਟਾਂ ਦਾ ਮੀਂਹ ਪੈਂਦਾ ਓਏ ਧਰਮਕੋਟ 'ਚ।
ਆਏ ਹਾਏ, ਹਾਏ, ਹਾਏ।
ਨੋਟਾਂ ਦੀ ਬਰਸਾਤ ਹੋ ਗਈ।
ਕਿਆ ਬਾਤ ਹੈ, ਤੋੜ ਦੋ ਵਿਕਟਾਂ, ਤੋੜ ਦੋ। ਮੈਚ ਰਹਿੰਦ ਬਸ ਨਿਬੜ ਗਿਆ, ਤੋੜ ਦੋ, ਤੋੜ ਦੋ, ਸਮਾਰ ਕੇ ਤੋੜ ਦੋ।
ਕਿਆ ਬਾਤ ਹੈ, ਨੋਟਾਂ ਦੀ ਬਰਸਾਤ ਹੋ ਗਈ। ਬੱਲੇ, ਬਸ, ਬਸ, ਬਸ। ਓਏ ਅਗਲਾ ਮੈਚ ਵੀ ਖੇਡਣਾ ਹੈ, ਖੜ੍ਹ ਜਾਓ।
ਲੈ ਵੀ ਆਓ ਬਾਈ, ਗਰਾਊਂਡ ਕਲੀਅਰ ਕਰੋ, ਤਿੰਨ ਓਵਰ ਕਰ ਦੇ ਕੰਨੂ। ਮੌਸਮ ਦੇ ਟਾਈਮ ਦੇ ਹਿਸਾਬ ਨਾਲ ਤਿੰਨ ਹੀ ਮਸਾਂ ਹੋਣੇ ਆ। ਭਾਈ ਵਾਹ। ਲੈ ਵੀ ਧੂਰੀ ਵਾਲੇ ਆ।
ਵਾਕਈ ਅੱਜ ਧਰਮਕੋਟ 'ਚ ਹੱਲਾ ਗੁੱਲਾ ਹੋਇਆ ਪਿਆ ਹੈ। ਓਏ ਖੰਡਾ ਤੇ ਖੜਕੂਗਾ। ਥੋੜ੍ਹਾ ਲੇਟ ਹੋਇਆ, ਲੈ ਵੀ ਗਾਨੇ ਆ। ਮੈਂ ਸਵੇਰ ਦਾ ਪੁੱਛ ਰਿਹਾ ਸੀ ਵੀ ਗਾਨਾ ਨਹੀਂ ਆਇਆ। ਹਾਂ। ਕਿਆ ਬਾਤ ਹੈ, ਪਹਿਲੀ ਬਾਲ 3100 ਦੀ ਹੋਵੇਗੀ। ਲੈ ਵੀ ਸਟਾਲ ਵਾਲਾ, ਪਹਿਲੀ ਬਾਲ ਤੇ ਵਿਕਟ, ਪਹਿਲੀ ਬਾਲ ਤੇ ਛੱਕਾ, ਰੁਪਈਆ 3100 ਹੈ ਮੇਰੇ ਵੀਰ।
ਲੈ ਵੀ ਆ ਭਰਾ ਲਈ ਵੀ ਤਾੜੀਆਂ ਮਾਰੋ ਯਾਰ ਜ਼ੋਰਦਾਰ। ਜਿਹੜਾ ਭਰਾ ਮੇਰੇ ਵੀਰਿਓ ਦੰਦਾਂ ਦੇ ਨਾਲ ਮੈਂ
ਲੈ ਵੀ ਨੋਟ ਕਰਿਓ, ਜੇ ਨਾ ਛੱਕਾ ਵੱਜਾ ਨਾ ਵਿਕਟ ਆਈ।
ਹਾਂ, ਬੱਲੇ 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 ਬੱਲੇ, ਮਾਰੋ ਤਾੜੀਆਂ। ਲੈ ਵੀ ਇਹਦਾ ਮਾਣ ਸਨਮਾਨ ਆਪਾਂ ਜ਼ਰੂਰ ਕਰਨਾ ਹੈ। ਜੇ ਪਹਿਲੀ ਬਾਲ ਤੇ ਵਿਕਟ ਤੇ ਛੱਕਾ 3100 ਦਾ, ਜੇ ਨਾ ਵੱਜਿਆ ਤੇ 1100 ਰੁਪਇਆ ਭਰਾ ਨੂੰ ਦੇਵਾਂਗੇ ਆਪਾਂ।
ਆਹ ਕਰਤੱਬ ਵਾਲੇ ਭਰਾ ਨੂੰ ਕਹਿੰਦੇ 1100 ਦਿੱਤਾ ਜਾਵੇਗਾ। ਲੈ ਉਧਰਲੇ ਪਾਸੇ ਮੈਚ ਸ਼ੁਰੂ ਕਰੋ ਜੀ।
ਐਮਸੀ ਸਾਹਿਬ ਦਾ ਧੰਨਵਾਦ ਕਰਦੇ।
ਇੱਕ ਮਿੰਟ ਜੀ, ਇੱਕ ਮਿੰਟ। ਉਧਰ ਸਾਡੇ ਐਕਸ ਜਿਹੜੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਦੇ, ਗੁਰੂ ਟਿਕਾਣੇ ਤੇ ਮੈਨੂੰ ਲੱਗਦਾ ਵੀ 50-55 ਤੇ ਗੱਲ ਖੜਨੀ ਹੈ। ਆਓ।
ਬੋਰਡ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਜ਼ੋਰਦਾਰ ਤਾੜੀਆਂ ਮਾਰੋ ਇਹਨਾਂ ਟੀਮਾਂ ਦੇ ਲਈ। ਦੀਪ ਨਗਰ ਦੋਰਾਹਾ।
ਅੱਜ ਬੜੀ ਖੁਸ਼ੀ ਵਾਲੀ ਗੱਲ ਹੈ, ਸਾਨੂੰ ਬੜਾ ਮਾਣ ਹੈ, ਕਿਉਂਕਿ ਜੋ ਅਸੀਂ ਆਪਣਾ ਏਮ ਰੱਖਿਆ ਸੀ, ਅੱਜ ਉਹ ਸਾਡੇ ਬੱਚਿਆਂ ਨੇ ਸਾਡਾ ਏਮ ਪੂਰਾ ਕੀਤਾ ਹੈ। ਔਰ ਧੰਨ ਧੰਨ ਬਾਬਾ ਲੱਕੀ ਸਾਹਿਬ ਵਣਜਾਰਾ ਦੇ ਨਾਂ ਤੇ ਅਸੀਂ ਹਰ ਸਾਲ ਅੰਡਰ 20 ਟੂਰਨਾਮੈਂਟ ਕਰਾਉਂਦੇ ਹਾਂ ਤੇ ਅੱਜ ਬਹੁਤ ਵਧੀਆ, ਬਹੁਤ ਵਧੀਆ ਸਾਡੇ ਮੈਚ ਚੱਲੇ। ਮੌਸਮ ਵੀ ਬਹੁਤ ਵਧੀਆ ਕੀਤਾ ਸੀ, ਮੌਸਮ ਵੀ ਬਹੁਤ ਵਧੀਆ ਸੀ ਤੇ ਸਾਨੂੰ ਬਹੁਤ ਵਾਰ ਸਾਰੀਆਂ ਟੀਮਾਂ ਖੁਸ਼ ਹੋ ਗਈਆਂ। ਜੋ ਸਾਡੇ ਟੀਮਾਂ ਸੀ, ਉਹ ਲੰਗਰ ਦਾ ਪ੍ਰਬੰਧ ਪੂਰਾ ਸੀ, ਹਰ ਜੋ ਸਾਡਾ ਏਮ ਸੀ, ਉਹ ਪੂਰਾ ਕੀਤਾ, ਕਿਉਂਕਿ ਸਾਡੇ ਬੱਚੇ ਨੂੰ ਬਹੁਤ ਉਤਸ਼ਾਹ ਸੀ ਤੇ ਉਹਨਾਂ ਨੇ ਬੜੇ ਇਮਾਨਦਾਰੀ ਨਾਲ ਕ੍ਰਿਕਟ ਖੇਡ ਕੇ ਤੇ ਅੱਜ ਉਹ ਪਹਿਲਾ ਸਥਾਨ ਉਹਨਾਂ ਨੇ ਹਾਸਲ ਕੀਤਾ। ਉਹ ਬੜੇ ਬੜੇ ਮੁਬਾਰਕਬਾਦ ਨੇ ਸਾਡੇ ਜਿਹੜੇ ਬੰਦੇ, ਜਿੰਨੇ ਵੀ ਆਹ ਟੀਮ ਦੇ ਬੰਦੇ ਮੈਚ ਜਿੱਤੇ ਨੇ, ਮੈਂ ਉਹਨਾਂ ਨੂੰ ਬੜੀ ਵਧਾਈ ਦਿੰਦਾ ਗਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ, ਅਸੀਂ ਇਸੇ ਤਰ੍ਹਾਂ ਇਹ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਦੇ ਰਵਾਂਗੇ। ਸਾਡੀ ਕੋਸ਼ਿਸ਼ ਹੋਊਗੀ ਅਗਲੀ ਵਾਰ ਅਸੀਂ ਗੱਡੀ ਵੀ ਕਰਾਂਗੇ, ਹੋਰ ਵੀ ਚਾਰ ਰੱਖਾਂਗੇ, ਕਿਉਂਕਿ ਇਹਦਾ ਕਰੇਜ਼ ਨਾ ਮੈਂ ਦੇਖਿਆ ਬਹੁਤ ਜ਼ਿਆਦਾ ਹੈ। ਕ੍ਰਿਕਟ ਜਦੋਂ ਅਸੀਂ ਲਾਂਚ ਕੀਤਾ ਤੇ ਸ਼ਾਰਟ ਰਨ 5 ਦਿਨਾਂ ਵਿੱਚ, ਤੇ ਸਾਨੂੰ ਘੱਟੋ ਘੱਟ 200-300 ਟੀਮਾਂ ਦੀਆਂ ਕਾਲਾਂ ਆਈਆਂ। ਤੇ ਮੈਂ ਸੋਚਿਆ, ਮੈਂ ਕਿਹਾ ਯਾਰ, ਇਹ ਤਾਂ ਬੜਾ ਲੋਕਾਂ ਨੂੰ ਕਰੇਜ਼ ਆ। ਸੋ ਨਸ਼ਿਆਂ ਤੋਂ ਰਹਿਤ ਤੋਂ ਅਸੀਂ ਇਹ ਟੂਰਨਾਮੈਂਟ ਨੂੰ ਪ੍ਰਮੋਟ ਕਰਾਂਗੇ। ਪਹਿਲੇ ਆਧਾਰ ਤੇ ਅਸੀਂ ਇਹ ਟੂਰਨਾਮੈਂਟ ਜਿੰਨੇ ਵੀ ਹੋਇਆ ਕਰਾਂਗੇ ਹਰ ਸਾਲ ਦੀ ਤਰ੍ਹਾਂ। ਇਸੇ ਤਰ੍ਹਾਂ ਸਾਡੇ ਕੰਨੂ, ਸਾਡਾ ਪੁੱਤਰ ਵੀ ਲੱਗਦਾ ਆ, ਉਹਨੇ ਵੀ ਬੜਾ ਸਹਿਯੋਗ ਟੀਮ ਦਿੱਤਾ, ਮੇਨ ਉਹ ਕੋਚ ਵੀ ਸਾਡੀ ਟੀਮ ਦਾ, ਤੇ ਬੱਚੇ ਸਾਡੇ ਬੜੇ ਉਤਸ਼ਾਹ ਨੇ, ਅੱਜ ਉਹਨਾਂ ਨੂੰ ਫਾਈਨਲ ਦਿੱਤਾ ਆ, ਉਹ ਵਧਾਈ ਦੇ ਪਾਤਰ ਨੇ। ਮੈਂ ਪਰਮਾਤਮਾ ਔਰ ਸਾਡੇ ਬੱਚੇ ਜਿਹੜਾ ਹਰਮਨ ਧਰਮਕੋਟ ਦਾ, ਇਹ ਟੀਮ ਜੇਤੂ ਰਹੀ ਆ, ਉਹਦੇ ਚ ਮੋਟਰਸਾਈਕਲ ਉਹਨੇ ਮੈਨ ਆਫ the series ਜਿੱਤਿਆ, ਉਹਨੂੰ ਵੀ ਲੱਖ ਲੱਖ ਵਧਾਈ। ਔਰ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਏ ਹੋਏ ਦਰਸ਼ਕਾਂ ਦਾ ਵੀ thank you ਕਰਦਾ ਆ, ਜਿਨ੍ਹਾਂ ਨੇ ਬੜੇ ਮਾਣ ਨਾਲ ਆਨੰਦ ਮਾਣਿਆ, ਇੰਜੋਏ ਕੀਤਾ ਮੈਚ ਦਾ। ਔਰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਆਖਰ ਵਿੱਚ ਜੈ ਬਾਬੇ ਦੀ, ਧੰਨਵਾਦ। ਅਗਲੇ ਸਾਲ ਇਸੇ ਤਰ੍ਹਾਂ ਇਹ ਤੋਂ ਵਧੀਆ ਕਰਾਂਗੇ। ਧੰਨਵਾਦ, ਜੈ ਬਾਬਾ।